ਅਕਾਲ ਜੀ ਸਾਰਿਆਂ ਨੂੰ। ਤਾਂ ਬਾਬੇ ਅੱਜ ਆ ਸਾਡੇ ਪਿੰਡ ਦੁਕਾਨ ਆ ਗਈ, ਲੰਭਵਾਲੀ ਪਿੰਡ ਦੇ ਵਿੱਚ ਸਥਿਤ ਆ ਇਹ। ਤੇ ਬਾਬੇ ਇੱਥੇ ਬਹੁਤ ਸੋਹਣਾ ਕੰਮ ਕਰਕੇ ਦਿੱਤਾ ਯਾਰ, ਕਟਿੰਗ ਦਾ ਕੰਮ ਕਰਕੇ ਦਿੱਤਾ ਜਾਂਦਾ। ਤਾਂ ਆਪਾਂ ਅੱਜ ਮੇਰਾ ਛੋਟਾ ਭਰਾ ਕਟਿੰਗ ਕਰਾਉਣ ਆਇਆ ਵਾ ਇੱਥੇ, ਤਾਂ ਤੁਹਾਨੂੰ ਮੈਂ ਕਟਿੰਗ ਦਿਖਾਉਣਾ ਬਾਈ ਦੀ, ਮਤਲਬ ਬਹੁਤ ਸੋਹਣੀ ਕਟਿੰਗ ਕਰਕੇ ਦਿੰਦਾ ਬਾਈ ਯਾਰ। ਆ ਬਾਈ ਹੈਗਾ ਤੇ ਆਹ ਆਪਣਾ ਭਰਾ ਬੈਠਾ ਛੋਟਾ ਮੇਰਾ। ਤੇ ਜਦੋਂ ਵੀ ਅਸੀਂ ਕਟਿੰਗ ਕਰਾਉਣ ਆਉਂਦੇ ਆ, ਬਾਈ ਕੋਲ ਹੀ ਆਉਂਦੇ ਹੁੰਦੇ ਆ। ਬਹੁਤ ਸੋਹਣੀ ਕਟਿੰਗ ਕਰਕੇ ਦਿੰਦਾ ਬਾਈ। ਤਾਂ ਯਾਰ ਜਲਦੀ ਜਲਦੀ ਪਹੁੰਚੋ ਬਾਈ ਕੋਲੇ, ਤਾਂ ਘੱਟ ਤੋਂ ਘੱਟ ਰੇਟ ਵਿੱਚ ਯਾਰ ਮਤਲਬ ਵੀ ਵਧੀਆ ਕੰਮ ਕਰਕੇ ਦਿੰਦਾ ਬਾਈ। ਬਾਈ ਦਾ ਬਹੁਤ ਸੋਹਣਾ ਕੰਮ ਆ, ਸਲੂਨ ਬਾਈ ਦਾ ਹੈਗਾ ਇਹ। ਇਹ ਲੰਭਵਾਲੀ ਪਿੰਡ ਦੇ ਵਿੱਚ ਸਥਿਤ ਹੈਗਾ। ਆਹ ਦੇਖ ਲਓ ਤੁਸੀਂ, ਆਹ ਦੇਖੋ ਬਾਈ ਕੋਲੇ ਹਰੇਕ ਤਰ੍ਹਾਂ ਦੀ ਹਨਾ ਕਰੀਮ ਵਗੈਰਾ ਸਾਰਾ ਕੁਝ ਵੀ ਲਾ ਕੇ ਇਹ ਵਧੀਆ ਕੰਮ ਕਰਦਾ ਯਾਰ ਬਾਈ। ਇੱਕ ਆਹ ਦੇਖੋ ਬਾਈ ਨੂੰ ਹਨਾ।
ਇਹਦੇ ਨਾਲ ਲਾ ਦੇ, ਠੀਕ ਹੈ।
ਮੂਸੇ ਵਾਲਾ।
ਕਦੋਂ ਕੁ ਆਏਗਾ? ਮੈਂ ਕਿਹਾ ਆਉਣਾ ਤਾਂ ਮੈਂ ਵਾਹਵਾ ਟਾਈਮ ਨੂੰ ਆ, ਤੂੰ ਮੈਂ ਕਿਹਾ ਦੱਸ ਵੀ ਮੈਂ ਆਵਾਂ ਤੇਰੇ ਕੋਲ, ਤੈਨੂੰ ਲੈ ਜਾਵਾਂ ਤੈਨੂੰ ਘੁੰਮਣ। ਕਹਿੰਦੇ ਨਹੀਂ ਨਹੀਂ ਨਹੀਂ, ਮੈਂ ਨਹੀਂ ਕਹਿੰਦੇ ਘੁੰਮਣ ਉਹ ਕਰਨਾ।
ਤਾਂ ਹਾਂਜੀ ਮਿੱਤਰੋ, ਆਪਾਂ ਘਰੇ ਆ ਗਏ ਸੀਗੇ। ਅੱਜ ਯਾਰ ਕੰਮ ਵਾਹਵਾ ਸੀਗਾ, ਤਾਂ ਕਰਕੇ ਯਾਰ ਵਲੌਗ ਬਣਿਆ ਨਹੀਂਗਾ, ਛੋਟਾ ਛੋਟਾ ਰਹਿ ਗਿਆ ਵਲੌਗ ਯਾਰ। ਚਲ ਕੋਈ ਗੱਲ ਨਹੀਂ ਬਾਬੇ, ਆਪਾਂ ਕੋਸ਼ਿਸ਼ ਕਰਾਂਗੇ ਯਾਰ ਗਾਂਹ ਵਾਲੇ ਵਲੌਗ ਥੋੜ੍ਹੇ ਜਿਹੇ ਵੱਡੇ ਬਣਾਈਏ ਆਪਾਂ ਹਨਾ। ਤਾਂ ਕੋਈ ਗੱਲ ਨਹੀਂ, ਬਾਈ ਯਾਰ ਬਹੁਤ ਵਧੀਆ ਸੋਹਣਾ ਕੰਮ ਕਰਕੇ ਦਿੰਦਾ ਗਾ। ਉਹਦੇ ਕੋਲੇ ਹਨਾ ਕਟਿੰਗ ਵਗੈਰਾ ਸਾਰਾ ਕੁਝ ਕਰਵਾਓ, ਮਤਲਬ ਰਿਬੌਂਡਿੰਗ ਵਾਲਾ ਹਨਾ ਤੇ ਕਰਲ ਵਗੈਰਾ ਸਾਰਾ ਕੁਝ ਕਰ ਦਿੰਦਾ ਬਾਈ। ਤੇ ਲੰਭਵਾਲੀ ਵਿੱਚ ਹੀ ਆ ਬਾਈ ਦਾ ਸਲੂਨ, ਪਹੁੰਚੋ ਯਾਰ ਤੇ ਜਿਹਨੂੰ ਕੋਈ ਕੰਮ ਕਰਾਉਣਾ ਤਾਂ। ਤਾਂ ਚਲੋ ਮੁੰਡਿਓ, ਮਿਲਦੇ ਆ ਫਿਰ ਕੱਲ੍ਹ ਵਾਲੇ ਵਲੌਗ 'ਚ। ਕੱਲ੍ਹ ਵਾਲਾ ਵਲੌਗ ਆਪਾਂ ਯਾਰ ਥੋੜ੍ਹਾ ਜਿਹਾ ਵੱਡਾ ਪਾਵਾਂਗੇ। ਚਲੋ ਜੀ, ਓਕੇ।